ਦੋਸਤੋ, ਆਹ ਕੰਮ ਦੱਸੋ ਕਿਸ ਕਿਸ ਨੇ ਕੀਤਾ? ਮੈਂ ਵੀ ਜਾਣ ਕੇ ਲਗਾ ਲਈ ਸੀ ਜੀ ਫੇਸ ਤੇ। ਮੈਂ ਦੇਖ ਰਹੀ ਸੀ ਵੀ ਅਮਰਜੀਤ ਨੂੰ ਪਤਾ ਲੱਗਦਾ ਕਿ ਨਹੀਂ। ਤੁਸੀਂ ਇਹ ਕਹਿੰਦੇ ਸੀ ਹਾਂ, ਜਦੋਂ ਛੋਟੇ ਛੋਟੇ ਹੁੰਦੇ ਸੀਗੇ ਤਾਂ ਇਹ ਵੀ ਅਸੀਂ ਵੀ ਲਗਾਉਂਦੇ ਹੁੰਦੇ ਸੀਗੇ। ਮਤਲਬ ਜਦੋਂ ਵੀ ਭਿੰਡੀ ਬਣਾਉਣੀ, ਜਿਹੜੇ ਇਹਦੇ ਡੰਡਲ ਜਿਹੇ ਬਚ ਜਾਂਦੇ ਫੇਸ ਤੇ ਇੱਕ ਦੂਜੇ ਦੇ ਲਾ ਦੇਣੇ ਸੀਗੇ। ਮਤਲਬ ਉਹ ਮੈਨੂੰ ਬਚਪਨ 'ਚ ਯਾਦ ਆ ਰਿਹਾ ਸੀਗੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਸੀ ਜੀ ਰੈਸਟੋਰੈਂਟ ਸਟਾਈਲ ਭਿੰਡੀ। ਬਹੁਤ ਹੀ ਜ਼ਿਆਦਾ ਟੇਸਟੀ ਤੇ ਸੌਖੇ ਤਰੀਕੇ ਨਾਲ ਜਿਹੜੀ ਦਹੀਂ ਵਾਲੀ ਭਿੰਡੀ ਉਹ ਬਣ ਕੇ ਤਿਆਰ ਹੋ ਗਈ। ਇਹਦੇ ਲਈ ਆਪਾਂ ਅੱਧਾ ਕਿਲੋ ਭਿੰਡੀਆਂ ਲੈ ਕੇ ਚੰਗੀ ਤਰ੍ਹਾਂ ਧੋ ਕੇ ਕੱਪੜੇ ਨਾਲ ਆਪਾਂ ਸੁਕਾ ਲਈਆਂ ਸੀਗੀਆਂ, ਤੇ ਜਿਹੜੀਆਂ ਲੰਮੀਆਂ ਸੀ ਜ਼ਿਆਦਾ ਉਹਦੇ ਆਪਾਂ ਦੋ ਪੀਸ ਕਰ ਲਏ, ਜਿਹੜੀਆਂ ਛੋਟੀਆਂ ਸੀਗੀਆਂ ਉਹਦੇ ਆਪਾਂ ਇੱਕ ਪੀਸ ਕਰਕੇ ਤੇ ਵਿਚਕਾਰ ਇਹਦੇ ਕੱਟ ਪਾ ਕੇ ਕਰਨੀਆਂ ਸੀ ਜੀ ਤਿਆਰ। ਇੱਧਰ ਆਪਾਂ ਲੈ ਲਈ ਸੀ ਜੀ ਕੜਾਹੀ, ਗੈਸ ਆਪਾਂ ਔਨ ਕਰ ਲਿਆ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਦੋ ਕੁ ਚਮਚ ਤੇਲ ਦੇ। ਇਹ ਆਪਾਂ ਵਧੀਆ ਸਰੋਂ ਦਾ ਤੇਲ ਲੈ ਲੈਣਾ ਜੀ। ਤੇ ਇੱਥੇ ਆਪਾਂ ਪਾ ਲਿਆ ਜੀ ਇੱਕ ਚਮਚ ਜੀਰੇ ਦਾ। ਪਹਿਲਾਂ ਮੈਨੂੰ ਐਵੇਂ ਸੀ ਮੈਂ ਕਿਹਾ ਆਪਾਂ ਮਸਾਲਾ ਭੁੰਨ ਲਾਂਗੇ। ਇਹਦੇ ਲਈ ਆਪਾਂ ਲਏ ਨੇ ਜੀ ਬਰੀਕ ਕੱਟੇ ਹੋਏ ਪਿਆਜ਼, ਬਰੀਕ ਕੱਟੇ ਹੋਏ ਟਮਾਟਰ ਤੇ ਥੋੜ੍ਹੀ ਜਿਹੀ ਆਪਾਂ ਲਈ ਹੈ ਜੀ ਦਹੀਂ। ਮਤਲਬ ਦਹੀਂ ਨਾਲ ਇੰਨੀ ਜ਼ਿਆਦਾ ਟੇਸਟੀ ਬਣਦੀ, ਇੱਕ ਵਾਰ ਬਣਾਓਗੇ ਤਾਂ ਵਾਰ-ਵਾਰ ਕਹੋਗੇ ਵੀ ਐਵੇਂ ਬਣਾ ਕੇ ਖਾਈਏ। ਤੇ ਇੱਧਰ ਜਿਹੜਾ ਆਪਣਾ ਜੀਰਾ ਸੀ ਉਹ ਵੀ ਭੁੰਨ ਕੇ ਤਿਆਰ ਹੋ ਗਿਆ। ਮੈਂ ਕਹਿ ਰਹੀ ਸੀ ਜੀ ਉਹ ਪਹਿਲਾਂ ਮਸਾਲਾ ਭੁੰਨਣਾ ਸੀ, ਮੈਂ ਕਹਿ ਰਹੀ ਸੀ ਚਲੋ ਅੱਜ ਪਹਿਲਾਂ ਭਿੰਡੀ ਭੁੰਨ ਲੈਂਦੇ ਹੈਗੇ, ਕਿਉਂਕਿ ਦੋ ਭਾਂਡੇ ਲਬੇੜਨ ਦੀ ਤਾਂ ਜ਼ਰੂਰਤ ਹੀ ਨਹੀਂ ਜੀ। ਮੈਂ ਕਿਹਾ ਚਲੋ ਭਿੰਡੀ ਪਾ ਲੈਂਦੇ ਪਹਿਲਾਂ, ਕਿਉਂਕਿ ਜਿਹੜਾ ਜੀਰਾ ਸੀ ਉਹ ਦੂਜੇ ਮਸਾਲੇ 'ਚ ਪਾਉਣਾ ਸੀਗਾ। ਤੇ ਇਸ ਪ੍ਰਕਾਰ ਤੁਸੀਂ ਵਿਚਾਲੇ ਜ਼ਰੂਰ ਕੱਟ ਲੈ ਲੈਣੇ ਤਾਂ ਜੋ ਸਾਰੇ ਅੰਦਰੋਂ ਵੀ ਇਹ ਚੰਗੀ ਤਰ੍ਹਾਂ ਪੱਕ ਜਾਣ। ਤੇ ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਵਾਸਤੇ ਚੰਗੀ ਤਰ੍ਹਾਂ ਪਕਾ ਲਾਂਗੇ ਜੀ, ਵੀ ਅੰਦਰੋਂ ਵੀ ਇਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋਣ, ਜਿਹੜੇ ਚਿਪ ਚਿਪਕਾਈਆਂ ਹੁੰਦੀਆਂ ਨੇਗੀਆਂ ਉਹ ਵੀ ਇਹ ਹਟ ਜਾਣ, ਕਿਉਂਕਿ ਜਦੋਂ ਆਪਾਂ ਇਹਨੂੰ ਤਲਾਂਗੇ ਤਾਂ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਣਗੇ। ਤਾਂ ਇੱਧਰ ਆਪਾਂ ਲਏ ਸੀ ਜੀ, ਇਹ ਘਰੇ ਲੱਗੇ ਹੋਏ ਨੇ ਜੀ ਟਮਾਟਰ, ਮਤਲਬ ਥੋੜ੍ਹੇ ਜਿਹੇ ਕੱਚੇ ਸੀਗੇ, ਮੈਂ ਕਹਿ ਰਹੀ ਸੀ ਵਧੀਆ ਖੱਟ ਮਿੱਠਾ ਜਿਹਾ ਸਵਾਦ ਆਊਗਾ, ਤੇ ਇਹ ਵੀ ਆਪਾਂ ਬਰੀਕ ਚੀਰ ਲਏ ਸੀ ਜੀ। ਤੇ ਇੱਧਰ ਮੈਂ ਕਹਿ ਰਹੀ ਸੀ ਜੀ, ਮੈਂ ਕਿਹਾ ਜੇਕਰ ਜ਼ਿਆਦਾ ਲੰਬੀ ਹੋਣ ਤਾਂ ਆਪਾਂ ਦੋ ਪੀਸ ਕਰ ਸਕਦੇ ਨਹੀਂ, ਆਪਾਂ ਇਹਦੇ ਬਰੀਕ ਬਰੀਕ ਟੁਕੜੇ ਵੀ ਕਰ ਸਕਦੇ ਹਾਂ, ਜਿਵੇਂ ਆਪਾਂ ਛੋਟੇ ਛੋਟੇ ਕਰਨੇ ਹੋਣ। ਤੇ ਇੱਧਰ ਆਪਣੇ ਜਿਹੜੇ ਭਿੰਡੀਆਂ ਪੰਜ ਕੁ ਮਿੰਟਾਂ ਤੱਕ ਇਹ ਵਧੀਆ ਬਣ ਕੇ ਤਿਆਰ ਹੋ ਗਈਆਂ ਸੀ, ਮਤਲਬ ਫਰਾਈ ਕਰ ਲਈਆਂ ਸੀਗੀਆਂ ਆਪਾਂ, ਇਹਨਾਂ ਨੂੰ ਚੰਗੀ ਤਰ੍ਹਾਂ ਤਲ ਲਿਆ ਸੀਗਾ। ਤੇ ਹੁਣ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਕੱਢ ਲੈਂਦੇ ਹੈਗੇ। ਸੋ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਜੀਰਾ ਮੈਂ ਪਹਿਲਾਂ ਹੀ ਪਾ ਲਿਆ ਸੀ, ਮੈਂ ਕਹਿ ਰਹੀ ਸੀ ਜੀਰਾ ਤਾਂ ਆਪਾਂ ਪਹਿਲਾਂ ਹੀ ਪਾ ਲਿਆ, ਕਿ ਕਹਿੰਦੇ ਸੀ ਚੱਲ ਕੋਈ ਗੱਲ ਨਹੀਂ। ਤਾਂ ਇੱਧਰ ਆਪਾਂ ਇੱਕ ਚਮਚ ਤੇਲ ਦਾ ਜਿਹੜਾ ਉਹ ਹੋਰ ਪਾ ਲਿਆ ਸੀਗਾ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਬਰੀਕ ਕੱਟੇ ਹੋਏ ਪਿਆਜ਼। ਇਹ ਆਪਾਂ ਵੱਧ ਘੱਟ ਲੈ ਸਕਦੇ ਹਾਂ ਜਿੰਨੇ ਵੀ ਆਪਾਂ ਪਾਉਣੇ ਹਨ, ਕੋਈ ਐਵੇਂ ਜ਼ਰੂਰੀ ਨਹੀਂ ਹੈਗਾ ਵੀ ਇਹ ਆਪਾਂ ਇੱਕ ਕੌਲੀ ਪਾਉਣੀ ਆ। ਕਈ ਹੁੰਦੇ ਨੇ ਵੀ ਜਿਨ੍ਹਾਂ ਨੂੰ ਪਿਆਜ਼ ਪਸੰਦ ਹੀ ਨਹੀਂ ਹੁੰਦਾ, ਉਹ ਇਹਨੂੰ ਸਕਿੱਪ ਵੀ ਕਰ ਸਕਦੇ ਨੇਗੇ, ਪਰ ਪਿਆਜ਼ ਨਾਲ ਜਿਹੜੀ ਸਬਜ਼ੀ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੁੰਦਾ ਗਾ। ਤੇ ਆਪਾਂ ਜੀਰਾ ਜਿਹੜਾ ਮੈਂ ਪਹਿਲਾਂ ਹੀ ਪਾ ਲਿਆ ਸੀ ਜੀ, ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਕੇ ਉਸ ਤੋਂ ਬਾਅਦ ਪਿਆਜ਼ ਪਾ ਸਕਦੇ ਆਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਗਾ। ਭੁੰਨਣ ਤੋਂ ਬਾਅਦ ਜੀ ਮੈਂ ਕਹਿ ਰਹੀ ਸੀ ਤੁਸੀਂ ਗੁੱਡੂ ਜੀ ਖਾ ਕੇ ਦੇਖੋ ਇੱਕ ਵਾਰ ਤੇ ਕਿੰਨੀ ਜ਼ਿਆਦਾ ਟੇਸਟੀ ਜਿਹੜੀ bhindi di sabji ਬਣ ਕੇ ਤਿਆਰ ਹੋਊਗੀ। ਤੇ ਇੱਧਰ ਆਪਾਂ ਪਾਏ ਆ ਜੀ ਟਮਾਟਰ, ਇਹ ਵੀ ਆਪਾਂ ਦੋ ਪਾ ਸਕਦੇ ਹਾਂ ਜੀ ਬਰੀਕ ਬਰੀਕ ਕੱਟ ਕੇ, ਇਹ ਵੀ ਵੱਧ ਘੱਟ ਪਾ ਸਕਦੇ ਹਾਂ ਜੀ, ਪਰ ਐਵੇਂ ਆ ਵੀ ਜ਼ਿਆਦਾ ਤਾਂ ਖਟਿਆਸ ਜਿਹੀ ਆਉਣ ਲੱਗ ਜਾਂਦੀ, ਦੋ ਆਪਾਂ ਬਰੀਕ ਬਰੀਕ ਕੱਟ ਕੇ ਪਾ ਸਕਦੇ ਹਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ। ਤੇ ਇੱਧਰ ਆਪਾਂ ਮਸਾਲਾ ਵੀ ਜਿਹੜਾ ਤਿਆਰ ਕਰਿਆ ਸੀ ਜੀ, ਹਰੀ ਮਿਰਚ, ਅਦਰਕ ਤੇ ਲਸਣ ਦਾ ਜਿਹੜਾ ਪੇਸਟ ਸੀਗਾ, ਉਹ ਵੀ ਆਪਾਂ ਦੋ ਚਮਚੇ ਵਾਂਗੂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਆਪਾਂ ਬਰੀਕ ਕੱਟ ਕੇ ਵੀ ਪਾ ਸਕਦੇ, ਜਿਵੇਂ ਹਰੀ ਮਿਰਚ, ਅਦਰਕ, ਲਸਣ, ਤੇ ਨਹੀਂ ਆਪਾਂ ਇਹਦਾ ਪੇਸਟ ਬਣਾ ਕੇ ਵੀ ਪਾ ਸਕਦੇ ਹਾਂ ਜੀ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਤੇ ਉਸ ਤੋਂ ਬਾਅਦ ਜੋ ਜੋ ਵੀ ਆਪਾਂ ਨੂੰ ਮਸਾਲੇ ਪਸੰਦ ਹੋਣ ਉਹ ਆਪਾਂ ਪਾ ਸਕਦੇ ਹਾਂ। ਇੱਧਰ ਆਪਾਂ ਲਈ ਸੀ ਜੀ ਦਹੀਂ, ਇਹ ਮਤਲਬ ਵਧੀਆ ਆਪਾਂ ਫੈਂਟ ਲਈ ਸੀਗੀ, ਇਹ ਆਪਾਂ ਫਰੈਸ਼ ਲੈ ਸਕਦੇ ਹਾਂ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ। ਜਿੰਨੀ ਆਪਾਂ ਲਈਆਂ ਨੇ ਜੀ ਭਿੰਡੀਆਂ, ਉਹਦੇ ਅਕੋਰਡਿੰਗ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਸਾਰੇ ਮਸਾਲੇ। ਅੱਧਾ ਚਮਚਾ ਆਪਾਂ ਲਾਲ ਮਿਰਚ ਦਾ ਪਾਇਆ, ਕਿਉਂਕਿ ਹਰੀ ਮਿਰਚ ਦਾ ਆਪਾਂ ਪੇਸਟ ਪਾ ਲਿਆ ਸੀਗਾ। ਹਲਦੀ ਪਾਊਡਰ ਦਾ ਇੱਕ ਚਮਚ ਤੇ ਇੱਕ ਚਮਚੀ ਆਪਾਂ ਪਾ ਲਿਆ ਜੀ ਗਰਮ ਮਸਾਲਾ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਵੀ ਤਾਂ ਜੋ ਇਹਦੇ ਵਿੱਚ ਕੋਈ ਵੀ ਕੱਚਾਪਣ ਨਾ ਰਵੇ, ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਵੀ ਪਕਾ ਲੈਣਾ ਗਾ। ਤੇ ਮੈਂ ਇੱਥੇ ਕਹਿ ਰਹੀ ਸੀ ਜੀ, ਮਤਲਬ ਮਸਾਲੇ ਆਪਾਂ ਜਿਵੇਂ ਮਿਰਚ ਆਪਾਂ ਵੱਧ ਘੱਟ ਖਾਂਦੇ ਹਾਂ ਜੀ, ਵੀ ਜ਼ਿਆਦਾ ਤਿੱਖਾ ਤਾਂ ਇਹਦੇ ਵਿੱਚ ਆਪਾਂ ਉਸ ਹਿਸਾਬ ਨਾਲ ਪਾ ਸਕਦੇ ਹਾਂ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਦੋ ਕੁ ਮਿੰਟ ਵਾਸਤੇ ਹੋਰ ਪੱਕਣ ਵਾਸਤੇ ਰੱਖਤਾ ਸੀਗਾ, ਤਾਂ ਜੋ ਜਿਹੜੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਪੱਕ ਜਾਣ ਤੇ ਬਹੁਤ ਹੀ ਵਧੀਆ ਜਿਹੜੀ ਵਿੱਚੋਂ ਖੁਸ਼ਬੂ ਆਵੇ। ਤੇ ਹੁਣ ਜਿਹੜਾ ਆਪਾਂ ਗੈਸ ਆ ਉਹ ਬੰਦ ਕਰ ਦੇਣਾ, ਕਿਉਂਕਿ ਕਈ ਵਾਰ ਜਿਵੇਂ ਆਪਾਂ ਗੈਸ ਦੀ ਜਿਹੜੀ ਆਂਚ ਉਹ ਚੱਲੀ ਜਾ ਰਹੀ ਹੋਵੇ ਤਾਂ ਜਦੋਂ ਦਹੀਂ ਪਾਵਾਂਗੇ ਤਾਂ ਕਈ ਵਾਰ ਇਹ ਪਾਟ ਜਾਂਦੀ ਹੈ, ਇਸ ਕਰਕੇ ਬੰਦ ਕਰਕੇ ਹੀ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਓ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਵੀ ਕਿੰਨਾ ਸੋਹਣਾ ਕਲਰ ਆ ਗਿਆ। ਸੋ ਇਹ ਆਪਸ਼ਨਲ ਆ ਜੀ, ਦਹੀਂ ਵੀ ਪਾ ਸਕਦੇ ਹੋ, ਨਹੀਂ ਤੁਸੀਂ ਭਿੰਡੀਆਂ 'ਚ ਬੇਸਨ ਮਿਕਸ ਕਰਕੇ ਜਦੋਂ ਮਤਲਬ ਆਪਾਂ ਭੁੰਨੀਆਂ ਸੀ ਜੀ ਭਿੰਡੀਆਂ, ਉਦੋਂ ਉਹਦੇ ਨਾਲ ਹੀ ਬੇਸਨ ਨੂੰ ਵੀ ਭੁੰਨ ਸਕਦੇ ਹੋ, ਜਿਵੇਂ ਇੱਕ ਚਮਚ ਪਾ ਲਿਆ ਤੇ ਇਹ ਤੁਸੀਂ ਉਂਝ ਹੀ ਪਾ ਕੇ ਇਹਦੇ ਵਿੱਚ ਪਾ ਸਕਦੇ ਹੋ ਜੀ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾ ਲਿਆ ਸੀ ਜੀ ਪਾਣੀ, ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ। ਤੇ ਜਦੋਂ ਇਹ ਥੋੜ੍ਹਾ ਜਿਹਾ ਗਰਮ ਹੋਣ ਲੱਗ ਜੀ ਤੇ ਆ ਹੁਣ ਆਪਾਂ ਗੈਸ we on ਕਰਤਾ ਸੀ ਜੀ। ਇਹ ਹੁਣ ਆਪਾਂ ਐਵੇਂ ਆ ਜੀ, ਮਤਲਬ ਜੇ ਜ਼ਿਆਦਾ ਤਰੀ ਵਾਲੀ ਬਣਾਉਣੀ ਹੋਵੇ ਤਾਂ ਇਹਦੇ ਵਿੱਚ ਆਪਾਂ ਪਾਣੀ ਹੋਰ ਪਾ ਸਕਦੇ ਹਾਂ, ਤੇ ਜੇ ਸੁੱਕੀ ਜਿਹੀ ਬਣਾਉਣੀ ਹੋਵੇ ਤਾਂ ਇਹਦੇ ਵਿੱਚ ਜਿਹੜਾ ਪਾਣੀ ਉਹ ਘੱਟ ਹੀ ਪਾਓ, ਇਕੱਲੀ ਦਹੀਂ ਨਾਲ ਹੀ ਆਪਾਂ ਬਣਾ ਸਕਦੇ ਹਾਂ ਜੀ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹ ਥੋੜ੍ਹਾ ਜਿਹਾ ਗਰਮ ਹੋ ਗਿਆ ਸੀ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਭਿੰਡੀਆਂ। ਵੈਸੇ ਭਿੰਡੀਆਂ ਆਪਾਂ ਚੰਗੀ ਤਰ੍ਹਾਂ ਪਕਾ ਲਈਆਂ ਸੀਗੀਆਂ, ਪਕਾ ਆਪਾਂ ਲੈਣੇ ਨੇ ਤਾਂ ਜੋ ਇਹਨਾਂ ਦਾ ਜਿਹੜਾ ਚਿਪਚਿਪਾ ਜਿਹਾ ਪਣ ਉਹ ਦੂਰ ਹੋ ਜੇ, ਜਿਵੇਂ ਆਪਾਂ ਫਰਾਈ ਪਹਿਲਾਂ ਤਲ ਕੇ ਹਟਿਆਂਗੇ। ਤੇ ਹੁਣ ਵੀ ਮਤਲਬ ਜਿਹੜੀ ਮਾੜੀ ਮੋਟੀ ਕਸਰ ਰਹਿੰਦੀ ਹੋਵੇ, ਮਤਲਬ ਥੋੜ੍ਹੀਆਂ ਮੋਟੀਆਂ ਕੱਚੀਆਂ ਹੋਣ, ਉਹ ਵੀ ਪੱਕ ਜਾਣਗੀਆਂ। ਤੇ ਹੁਣ ਆਪਾਂ ਦੋ ਕੁ ਮਿੰਟ ਵਾਸਤੇ ਇਹਦੇ ਵਿੱਚ ਚੰਗੀ ਤਰ੍ਹਾਂ ਢੱਕ ਕੇ ਰੱਖ ਦਾਂਗੇ, ਨਾਲੇ ਤਾਂ ਜਿਹੜੇ ਮਸਾਲੇ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਰਚ ਜਾਣਗੇ ਤੇ ਨਾਲੇ ਬਹੁਤ ਹੀ ਵਧੀਆ ਟੇਸਟੀ ਟੇਸਟੀ ਜਿਹੜੀ ਆਪਣੀ ਭਿੰਡੀਆਂ ਬਣ ਕੇ ਹੋ ਜੂਗੀ ਜੀ ਤਿਆਰ। ਤੇ ਲਓ ਜੀ, ਦੋ ਤਿੰਨ ਮਿੰਟ ਹੋ ਚੁੱਕੇ ਸੀਗੇ ਤੇ ਆਪਣੀ ਜਿਹੜੀ ਭਿੰਡੀਆਂ ਬਣ ਕੇ ਤਿਆਰ ਹੋ ਗਈ। ਮੈਂ ਪਹਿਲਾਂ ਵੀ ਕਿਹਾ, ਜੇ ਆਪਾਂ ਤਰੀ ਵਾਲੀ ਬਣਾਉਣੀ ਹੋਵੇ ਤਾਂ ਜਦੋਂ ਆਪਾਂ ਦਹੀਂ ਪਾਈ ਸੀ ਉਹਦੇ ਵਿੱਚ ਆਪਾਂ ਪਾਣੀ ਹੋਰ ਪਾ ਸਕਦੇ ਹਾਂ। ਤੇ ਆਹ ਦੇਖੋ ਜੀ, ਕਿੰਨੀ ਜ਼ਿਆਦਾ ਸਵਾਦ ਜਿਹੜੀ ਭਿੰਡੀ ਆ ਬਣ ਕੇ ਤਿਆਰ ਹੋਈ ਆ। ਸੋ ਇਸ ਪ੍ਰਕਾਰ ਤੁਸੀਂ ਬਣਾ ਕੇ ਖਾ ਸਕਦੇ ਹੋ, ਇੱਕ ਵਾਰ ਖਾਓਗੇ ਤਾਂ ਤੁਸੀਂ ਵਾਰ-ਵਾਰ ਕਹੋਗੇ ਵਾਓ ਕਿੰਨੀ ਜ਼ਿਆਦਾ ਟੇਸਟੀ ਬਣੀ ਹੈਗੀ, ਤੇ ਇਹੀ ਵਾਰ-ਵਾਰ ਬਣਾ ਕੇ ਖਾਓਗੇ ਜੀ। ਸੋ ਜ਼ਰੂਰ ਟਰਾਈ ਕਰਨਾ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।